ਕਿਸਮਤ ਨੂੰ ਕਰਮ ਦੀ ਕਲਮ ਨਾਲ ਸਰੀਰ ਦੇ ਟਾਈਮ ਤੁਸੀਂ ਖੁਦ ਲਿਖਦੇ ਹੋ। ਮਹਾਰਾਜ ਕਹਿੰਦੇ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕੁਛ ਵੀ ਐਸਾ ਤੇਰੇ ਕੋਲ ਨਹੀਂ ਹੈ ਜੋ ਬਿਨਾਂ ਮੰਗੇ ਤੈਨੂੰ ਮਿਲਿਆ ਹੋਵੇ। ਉਹ ਤੇਰਾ ਦੁੱਖ ਹੈ, ਸੁੱਖ ਹੈ, ਪਰਿਵਾਰ ਹੈ, ਸੰਸਾਰ ਹੈ, ਜੋ ਵੀ ਚੀਜ਼ ਤੇਰੇ ਨਾਲ ਕਿਸੇ ਤਰੀਕੇ ਨਾਲ ਵੀ ਅਟੈਚ ਹੈ, ਉਹ ਤੇਰੀ ਮੰਗੀ ਹੋਈ ਹੈ। ਦੁੱਖ ਤੇ ਬੰਦਾ ਕਦੇ ਮੰਗਦਾ ਨਹੀਂ ਤੇ ਸੁੱਖ ਉਹਨੂੰ ਹਮੇਸ਼ਾ ਘੱਟ ਲੱਗਦੇ ਨੇ। ਫਿਰ ਇਨਸਾਨ ਹੋਣ ਨਾਤੇ ਇਹ ਤੇ ਸੋਚਣਾ ਬਣਦਾ ਕਿ ਕਿਤੇ ਕੋਈ ਗਲਤੀ ਹੈ ਜਾਂ ਤੇ ਸਾਨੂੰ ਮੰਗਣਾ ਨਹੀਂ ਆਉਂਦਾ ਤੇ ਜਾਂ ਅਸੀਂ ਜਿਹਨੂੰ ਸੁੱਖ ਸਮਝ ਕੇ ਮੰਗ ਰਹੇ ਹਾਂ ਉਹੀ ਮੇਨ ਦੁੱਖ ਹੈ। ਉਹ ਕਿਹੜੇ ਫੈਸਲੇ ਨੇ ਜਿਹੜੇ ਸੁੱਖਾਂ ਨਾਲ ਸਾਡਾ ਫਾਸਲਾ ਵਧਾ ਰਹੇ ਨੇ? ਦੁਨੀਆ 'ਚ ਜੇ ਕਿਤੇ ਕੋਈ ਠਹਿਰਾਵ ਹੈ ਤੇ ਉਹ ਤੇਰੇ ਅੰਦਰ ਹੈ। ਮੈਂ ਨਹੀਂ ਕਹਿੰਦਾ ਕਿ ਰਿਸ਼ਤੇ ਭੁਲਾ ਦੇ, ਪਰ ਕੋਈ ਰਿਸ਼ਤਾ ਤੈਨੂੰ ਆਪਣਾ ਆਪ ਵੀ ਨਾ ਭੁਲਾ ਦੇ। ਇੰਨੀ ਕੁ ਹੋਸ਼ ਵੀ ਜ਼ਰੂਰੀ ਹੈ ਜੇ ਤੁਸੀਂ ਕਿਸਮਤ ਵਧੀਆ ਲਿਖਣੀ ਹੈ। ਸ਼ਬਦਾਂ ਦੀ ਖੇਡ ਕਈ ਵਾਰ ਭਾਵਨਾ ਨੂੰ ਹਰਾ ਦਿੰਦੀ ਹੈ। ਉਦੋਂ ਇਲਾਜ ਬਿਮਾਰੀ ਤੋਂ ਜ਼ਿਆਦਾ ਖਤਰਨਾਕ ਹੋ ਜਾਂਦਾ ਜਦੋਂ ਕੋਈ ਡਾਕਟਰ ਅਣਜਾਣ ਟੱਕਰ ਜੇ ਜਾਂ ਤੁਹਾਨੂੰ ਦਵਾਈ ਤੋਂ ਐਲਰਜੀ ਆਉਣ ਲੱਗ ਜੇ। ਫਿਰ ਵੀ ਜਿੰਨੀ ਦੇਰ ਤੁਹਾਡੇ ਕੋਲ ਇਨਸਾਨ ਦਾ ਸਰੀਰ ਹੈ, ਉਨੀ ਦੇਰ ਸੰਭਾਵਨਾ ਵੀ ਪੂਰੀ ਹੈ। ਮਹਾਰਾਜ ਕਹਿੰਦੇ ਆ, ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣ ਹਾਰ। ਹਰ ਚੀਜ਼ ਪਰਿਵਰਤਨਸ਼ੀਲ ਹੈ, ਉਹ ਚਾਹੇ ਰਿਸ਼ਤਾ ਹੈ, ਉਹ ਚਾਹੇ ਸੰਸਾਰ ਹੈ, ਉਹ ਚਾਹੇ ਸਰੀਰ ਹੈ, ਸਭ ਬਦਲ ਰਿਹਾ। ਉਹ ਹਰ ਚੀਜ਼ ਜਿਹੜੀ ਤੁਹਾਡੀ ਭਾਵਨਾ ਨਾਲ ਜੁੜੀ ਹੈ, ਉਹਨੇ ਹੀ ਫਲ ਦੇਣਾ, ਉਹੀ ਕਿਸਮਤ ਦਾ ਫਲ ਹੈ। ਉਹ ਤੁਹਾਡੇ ਮਾਂ ਪਿਓ ਹੈ, ਤੁਹਾਡੇ ਬੱਚੇ ਹੈ, ਤੁਹਾਡੇ ਯਾਰ ਦੋਸਤ ਹੈ, ਤੁਹਾਡਾ ਵਪਾਰ ਹੈ, ਤੁਹਾਡੀ ਭਾਵਨਾ ਨੇ ਸਿਰਜਿਆ ਹਰ ਚੀਜ਼ ਨੂੰ। ਔਰ ਇਸ ਚੀਜ਼ ਨੂੰ ਮੈਂ ਬਹੁਤ ਗਹਿਰਾਈ ਨਾਲ ਦੇਖਿਆ। ਸਾਰੀ ਜ਼ਿੰਦਗੀ ਦਾ ਜਾਪ ਉਹਦੇ ਪਾਪਾਂ ਤੋਂ ਥੋੜ੍ਹਾ ਸੀ। ਔਰ ਕਿਸੇ ਦੀ ਇੱਕ ਅਰਦਾਸ ਉਹਨੂੰ ਸਾਰੇ ਪਾਪਾਂ ਤੋਂ ਆਜ਼ਾਦ ਕਰ ਦਿੰਦੀ ਹੈ। ਇਹ ਕਲਾ ਜਿਹੜੀ ਭਾਵਨਾ ਨਾਲ ਜੁੜੀ ਹੈ, ਜਿਹਨੂੰ ਸਿੱਖਿਆ ਜਾ ਸਕਦਾ, ਜਿਹਨੂੰ ਸਮਝਿਆ ਜਾ ਸਕਦਾ। ਮਹਾਰਾਜ ਕਹਿੰਦੇ ਆ, ਬਿਨ ਭਾਗਾਂ ਸਤਸੰਗ ਨਾ ਲੱਭੈ। ਬਿਨਾਂ ਭਾਗ ਤੁਹਾਡੇ ਭਾਵ ਨੇ, ਤੁਹਾਡੀਆਂ ਭਾਵਨਾਵਾਂ ਨੇ, ਕਿਉਂਕਿ ਕੋਈ ਗੈਜ਼ਟ ਹੈ, ਕੋਈ ਮਸ਼ੀਨ ਹੈ, ਕੋਈ ਟੀਵੀ ਹੈ, ਕੋਈ ਰੇਡੀਓ ਹੈ, ਕੋਈ ਮੋਬਾਈਲ ਹੈ, ਉਹ ਜਿੰਨਾ ਮਰਜ਼ੀ ਜਾਪ ਕਰ ਲੇ, ਜਿੰਨੇ ਮਰਜ਼ੀ ਦੁਨੀਆ ਦੇ ਸਰਵ ਸ਼੍ਰੇਸ਼ਟ ਮੰਤਰ ਜਪ ਲੇ, ਉਹਨੂੰ ਨਾ ਤੇ ਕੋਈ ਫਲ ਮਿਲਣਾ ਤੇ ਨਾ ਉਹ ਕਿਸੇ ਕਰਮ 'ਚ ਆਉਂਦਾ। ਰੋਬੋਟ ਦੀ ਤਰ੍ਹਾਂ ਕੀਤੇ ਹੋਏ ਕਰਮ ਤੁਹਾਡੇ ਕਿਸੇ ਅਰਥ ਨਹੀਂ ਆਉਂਦੇ। ਗਲਤ ਭਾਵਨਾ ਨਾਲ ਕੀਤੇ ਹੋਏ ਕੰਮ ਜਿਹੜੇ ਆ, ਤੁਹਾਨੂੰ ਜਾਨਵਰ ਵੱਲ ਲੈ ਜਾਂਦੇ ਆ, ਇਨਸਾਨ ਨਹੀਂ ਰਹਿਣ ਦਿੰਦੇ। ਮਹਾਰਾਜ ਕਹਿੰਦੇ ਆ, ਬਿਨਾਂ ਭਾਗਾਂ ਤੋਂ ਸਤਸੰਗ ਨਹੀਂ ਮਿਲਦੀ। ਗੱਲ ਤੇ ਭਾਵਨਾ ਦੀ ਹੈ। ਜੇ ਭਾਵਨਾ 'ਚ ਕਮੀ ਹੈ ਤੇ ਤੁਸੀਂ ਰੱਬ ਤੋਂ ਵੀ ਉਹਦਾ ਐਡਰੈਸ ਪੁੱਛਣ ਲੱਗ ਜਾਣਾ। ਕਈ ਵਾਰ ਬੇਵਜ੍ਹਾ ਦਾ ਜਿਹੜਾ ਵਿਰੋਧ ਸਿੱਖ ਜਾਂਦੀ ਹੈ ਮਾਨਸਿਕਤਾ, ਉਹ ਪੂਰੇ ਜੀਵਨ ਨੂੰ ਇੱਕ ਬੇਕਾਰ ਜਿਹੀ ਖੋਜ ਬਣਾ ਦਿੰਦਾ, ਜਿਹਦਾ ਕੋਈ ਅਰਥ ਨਹੀਂ ਹੁੰਦਾ। ਇਸ ਕਰਕੇ ਭਾਵਨਾ ਤੇ ਜਿਹੜਾ ਕੰਮ ਹੈ, ਉਹ ਬੜਾ ਜ਼ਿਆਦਾ ਜ਼ਰੂਰੀ ਹੈ। ਪੰਜਾਬ ਦੇ ਪਿੰਡਾਂ 'ਚ ਇੱਕ ਕਹਾਵਤ ਹੈ, ਸ਼ਾਇਦ ਤੁਸੀਂ ਸੁਣੀ ਹੋਵੇ, ਕਿ ਜਿੰਨੇ ਮਰਜ਼ੀ ਵਧੀਆ ਸ਼ਬਦ ਬੋਲੀਂ, ਜਿੰਨਾ ਮਰਜ਼ੀ ਪੋਜ਼ੀਟਿਵ ਬੋਲਦਾ ਰਹੀਂ, ਜੇ ਭਾਵਨਾ ਨਹੀਂ ਤੇ ਉਹਦਾ ਰਿਜ਼ਲਟ ਨਹੀਂ ਆਉਣਾ। ਔਰ ਇਸ ਭਾਵਨਾ ਨੇ ਹੀ ਤੇਰੇ ਕਰਮ ਨੂੰ ਸਿੱਧਾ ਕਰਨਾ ਹੈ। ਔਰ ਤੂੰ ਖੁਦ ਆਪਣੀ ਕਿਸਮਤ ਦਾ ਕ੍ਰੀਏਟਰ ਹੈ, ਸਿਰਜਣਹਾਰ ਹੈ। ਕਿਸੇ ਰੱਬ ਕੋਲ ਕੋਈ ਵਿਹਲ ਨਹੀਂ ਤੇਰੇ ਕਰਮ ਲਿਖਣ ਵਾਸਤੇ, ਤੂੰ ਖੁਦ ਲਿਖਣੇ ਆ।
ਔਰ ਭਾਵਨਾ ਹੀ ਇੱਕ ਐਸੀ ਚੀਜ਼ ਹੈ ਜਿਹੜੀ ਇਨਸਾਨ ਕੋਲ ਹੈ ਔਰ ਜਿਹਦੇ ਵਧਣ ਘਟਣ ਦਾ ਕੰਟਰੋਲ ਇਨਸਾਨ ਕੋਲ ਹੈ, ਕਿਉਂਕਿ ਜਾਨਵਰ ਹੈ, ਰੁੱਖ ਹੈ, ਉਹਨਾਂ ਦੀਆਂ ਭਾਵਨਾਵਾਂ ਸੀਮਿਤ ਔਰ ਬੱਝੀਆਂ ਹੋਈਆਂ ਨੇ, ਉਹ ਬਦਲੀਆਂ ਨਹੀਂ ਜਾ ਸਕਦੀਆਂ। ਤੁਹਾਡੇ ਕੋਲ ਇਹ ਸਮਰੱਥਾ ਹੈ, ਬਹੁਤ ਕੁਝ ਬਦਲਿਆ ਜਾ ਸਕਦਾ। ਇਹਨੂੰ ਬਦਲਣ ਵਾਸਤੇ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ ਅੱਜ ਮੈਨੂੰ ਲੱਗਦਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਬੰਦੇ ਨੂੰ ਜਿਹੜੀ ਪਤਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡਾ ਲਾਅ ਆਫ ਅਟਰੈਕਸ਼ਨ ਚਾਹੇ ਕੰਮ ਕਰੇ, ਚਾਹੇ ਤੁਹਾਡੇ ਸ਼ਬਦ ਕੰਮ ਕਰਨ, ਕੋਈ ਵੀ ਚੀਜ਼ ਤੁਹਾਡੀ ਅੱਛਾ ਕੰਮ ਕਰੇ, ਉਹਦੇ ਵਾਸਤੇ ਤੁਹਾਨੂੰ ਆਪਣਾ ਸਿਗਨਲ ਸਹੀ ਕਰਨਾ ਪਏਗਾ। ਨਹੀਂ ਤੇ ਤੁਸੀਂ ਕਿੰਨਾ ਵੀ ਅੱਛਾ ਬੋਲੋ, ਪੰਜਾਬ ਦੇ ਪਿੰਡਾਂ 'ਚ ਇੱਕ ਕਹਾਵਤ ਸੀ ਤੇ ਜਿਹੜੀ ਚੀਜ਼ ਆ ਦੱਸਦੀ ਹੈ ਵੀ ਜਿਹੜੀ ਅਫਰਮੇਸ਼ਨਸ ਦਾ ਅੱਜ ਇੰਨਾ ਬੋਲਬਾਲਾ ਹੈ, ਅਸੀਂ ਸ਼ਾਇਦ ਬਹੁਤ ਪੁਰਾਣੇ ਟਾਈਮ ਤੋਂ ਇਹਨੂੰ ਜਾਣਦੇ ਹਾਂ। ਉਹ ਕਹਿੰਦੇ ਸੀ ਜੇ ਕਾਵਾਂ ਦੇ ਆਖਣ ਨਾਲ ਢੱਗੇ ਮਰਦੇ ਤੇ ਕਾਂ ਗੋਗੜਾ ਨਾ ਛੱਡ ਜਾਂਦੇ। ਤੁਹਾਡੇ ਬੋਲਾਂ 'ਚ ਜੇ ਜਾਨ ਹੈ ਨਹੀਂ, ਉਹਦੇ ਤੇ ਭਾਵਨਾ ਵਧੀਆ ਤਰੀਕੇ ਨਾਲ ਕੰਮ ਨਹੀਂ ਕਰਦੀ ਤੇ ਫਿਰ ਉਹ ਸ਼ਬਦ ਅਸਰ ਨਹੀਂ ਕਰਦੇ। ਜੇ ਅਸੀਂ ਇੱਕ ਇਨਸਾਨ ਦੇ ਜਨਮ 'ਚ ਹਾਂ, ਅਸੀਂ ਇੰਨਾ ਕੁਝ ਸਮਝਦੇ ਹਾਂ, ਇੰਨੀ ਦੁਨੀਆ ਦੇ ਕਾਰ ਵਿਹਾਰ ਕਰਦੇ ਹਾਂ, ਤੇ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹਦੇ ਨਾਲ ਅਸੀਂ ਸਾਰਾ ਕੁਝ ਕਰ ਰਹੇ ਹਾਂ, ਉਸ ਮਨ ਨੂੰ ਸਮਝਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਉਹ ਮਨ ਜਿਨ੍ਹਾਂ ਪੰਜਾਂ ਨਾਲ ਚੱਲਦਾ, ਉਹਨਾਂ ਨੂੰ ਵਿਕਾਰ ਕਿਉਂ ਕਿਹਾ ਜਾਂਦਾ? ਵਿਕਾਰ ਉਹ ਕਦੋਂ ਬਣਦੇ ਨੇ? ਉਹ ਜੇ ਘਟ ਜਾਣ ਤੇ ਕੀ ਨੁਕਸਾਨ ਹੁੰਦਾ? ਉਹ ਮੇਰੇ 'ਚ ਕਿਸ ਤਰ੍ਹਾਂ ਕੰਮ ਕਰਦੇ ਨੇ? ਮੈਂ ਉਹਨਾਂ ਤੋਂ ਕੰਮ ਲੈ ਰਿਹਾ ਕਿ ਉਹ ਮੇਰੇ ਤੋਂ ਕੰਮ ਲੈ ਰਹੇ ਨੇ? ਕਿਉਂਕਿ ਜਿੱਤਣ ਤੇ ਖੋਹਣ ਦਾ ਰਾਹ ਜਿਹੜਾ ਉਹ ਮੰਜ਼ਿਲ ਬਦਲ ਦਿੰਦਾ, ਤੁਹਾਡੀ ਮੰਜ਼ਿਲ ਹੋਰ ਹੋ ਜਾਂਦੀ ਹੈ। ਜੇ ਤੁਸੀਂ ਇਹਨਾਂ ਪ੍ਰਤੀ ਬੇਹੋਸ਼ ਰਹੇ ਤੇ ਇਹਨਾਂ ਵਿਕਾਰਾਂ ਨੇ ਤੁਹਾਡਾ ਜੀਵਨ ਲੁੱਟ ਲੈਣਾ, ਤੁਹਾਡੇ ਸੁੱਖ ਲੁੱਟ ਲੈਣੇ ਨੇ, ਤੁਹਾਡੀ ਸ਼ਾਂਤੀ ਲੁੱਟ ਲੈਣੀ ਹੈ। ਔਰ ਜੇ ਤੁਸੀਂ ਇਹਨਾਂ ਪ੍ਰਤੀ ਜਾਗ ਗਏ ਤੇ ਫਿਰ ਮਹਾਰਾਜ ਕਹਿੰਦੇ ਆ ਮਨ ਜੀਤੈ ਜੱਗ ਜੀਤ। ਸੰਸਾਰ ਦੀਆਂ ਸਾਰੀਆਂ ਜਿੱਤਾਂ ਉਸ ਬੰਦੇ ਅੱਗੇ ਫਿੱਕੀਆਂ ਨੇ ਜਿਹਨੇ ਮਨ ਨੂੰ ਜਿੱਤ ਲਿਆ। ਗੱਲਾਂ ਕਰਨੀਆਂ ਔਰ ਅਸਲ 'ਚ ਉਸ ਤਰ੍ਹਾਂ ਜੀਵਨ ਜੀਣਾ, ਉਹਦੇ 'ਚ ਬੜਾ ਵੱਡਾ ਫਰਕ ਹੁੰਦਾ।
ਪਹਿਰਾਵਿਆਂ ਨਾਲ ਆਤਮਾ ਨਹੀਂ ਬਦਲਦੀ। ਔਰ ਮੈਨੂੰ ਲੱਗਦਾ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤੁਸੀਂ ਜੇ ਸਮਝਣਾ ਚਾਹੁੰਦੇ ਹੋ ਤੇ ਪਹਿਚਾਣ ਇੱਕ ਬਹੁਤ ਵਧੀਆ ਵਿਧੀ ਹੈ, ਤਾਂ ਕਿ ਇਹ ਵਿਕਾਰ ਹੋ ਕੇ ਤੁਹਾਨੂੰ ਲੁੱਟ ਨਾ ਲੈਣ, ਤੁਸੀਂ ਬੈਲੈਂਸ ਕਰਕੇ ਇਹਨਾਂ ਨੂੰ ਜਿੱਤ ਲਓ। ਪਹਿਚਾਣ ਨਾਲ ਸ਼ੁਰੂਆਤ ਕਰੀ ਜਾ ਸਕਦੀ ਹੈ। ਪਰਦੇ ਤੇ ਧੋਖੇ 'ਚ ਫਰਕ ਹੈ। ਪਰਦਾ ਨਾ ਸਮਝੀ ਦਾ ਵੀ ਹੋ ਸਕਦਾ, ਪਰਦਾ ਭੁਲੇਖੇ ਦਾ ਵੀ ਹੋ ਸਕਦਾ, ਪਰ ਧੋਖਾ ਇਹਨਾਂ ਦੇ ਵਧੇ ਹੋਏ ਵਿਕਾਰ ਦਾ ਰੂਪ ਹੈ। ਕਿਸੇ ਲਾਲਚ ਵਸ ਆ ਕੇ, ਕਿਸੇ ਮੋਹ ਵਸ ਆ ਕੇ, ਕਿਸੇ ਕਾਮ ਵਸ ਆ ਕੇ, ਕਿਸੇ ਕ੍ਰੋਧ ਵਸ ਆ ਕੇ ਸਾਡੇ ਤੋਂ ਉਹਨਾਂ ਕਰੈਕਟਰਾਂ ਨਾਲ ਧੋਖੇ ਹੋ ਜਾਂਦੇ ਨੇ ਜਿਹੜੇ ਸ਼ਾਇਦ ਇਸ ਜੀਵਨ 'ਚ ਬੜਾ ਖਾਸ ਸਥਾਨ ਰੱਖਦੇ ਨੇ। ਸਾਡੀ ਜ਼ਿੰਦਗੀ ਸਾਨੂੰ ਲੱਗਦਾ ਉਹਨਾਂ ਨਾਲ ਪੂਰੀ ਹੈ। ਕਈ ਵਾਰ ਇਹ ਵਿਕਾਰ ਇਸ ਹੱਦ ਤੱਕ ਵੱਧ ਜਾਂਦੇ ਨੇ ਕਿ ਉਹਨਾਂ ਕਰੈਕਟਰਾਂ ਨਾਲ ਵੀ ਤੁਸੀਂ ਵਫਾ ਨਹੀਂ ਕਰ ਪਾਉਂਦੇ। ਤੇ ਆਪਣੇ ਆਪ ਨਾਲ ਤੇ ਕੋਈ ਚਾਂਸ ਹੀ ਨਹੀਂ ਬਣਦਾ। ਕਿਸੇ ਨਾਲ ਉਹੀ ਬੰਦਾ ਧੋਖਾ ਕਰ ਸਕਦਾ ਜਿਹਦੇ ਅੰਦਰ ਧੋਖਾ ਹੋ ਰਿਹਾ, ਜਿਹਦੇ ਨਾਲ ਧੋਖਾ ਹੋ ਰਿਹਾ। ਔਰ ਬਸ ਇਹਨੂੰ ਰੋਕ ਲਿਆ ਜਾਏ ਤੇ ਫਿਰ ਕਿਸਮਤ ਦੇ ਕ੍ਰੀਏਟਰ ਤੁਸੀਂ ਖੁਦ ਹੋ। ਔਰ ਇਹਨੂੰ ਰੋਕਣ ਵਾਸਤੇ ਬੜੀਆਂ ਚੀਜ਼ਾਂ ਨੇ। ਧਰਮ, ਮੈਂ ਕਈ ਵਾਰ ਸੋਚਦਾ ਪਰਮਾਤਮਾ ਤੁਹਾਡੀ ਕਿੰਨੀ ਵੱਡੀ ਮਦਦ ਕਰਦਾ, ਇੰਨੀ ਤਰ੍ਹਾਂ ਦੇ ਧਾਰਮਿਕ ਕਰਮ ਬਣੇ ਆ, ਜੇ ਅਸੀਂ ਉਹਨਾਂ 'ਤੇ ਲੌਜੀਕਲੀ ਜਾਂ ਤਾਰਕਿਕ ਗੱਲ ਕਰੀਏ ਤੇ ਤੁਹਾਡਾ 50% ਕੰਮ ਨਿਬੇੜ ਦਿੰਦੇ ਹੋ। ਥੋੜ੍ਹਾ ਜਿਹਾ ਜੇ ਤੁਸੀਂ ਮਨ ਨੂੰ ਬੈਲੈਂਸ ਕਰ ਲਓ ਔਰ ਥੋੜ੍ਹਾ ਜਿਹਾ ਉਹਨਾਂ ਚੀਜ਼ਾਂ ਨੂੰ ਸਮਝ ਲਓ। ਕੋਈ ਤੁਹਾਨੂੰ ਕਹਿੰਦਾ ਵੀ ਕਿਸੇ ਬੜੇ ਧਰਮਾਤਮਾ 'ਚ ਹੀ ਇਹਦੇ ਚਾਂਸ ਹੈ, ਤੁਹਾਡੇ 'ਚ ਨਹੀਂ, ਇਹ ਗਲਤਫਹਿਮੀ ਹੈ। ਤੁਹਾਡੇ 'ਚ 100% ਪੂਰੀ ਪੂਰੀ ਸੰਭਾਵਨਾ, ਤੁਸੀਂ ਵੀ ਪਰਮਾਤਮਾ ਹੋ।
ਮਹਾਰਾਜ ਇੱਕ ਗੱਲ ਕਹਿੰਦੇ ਆ, ਖਾਲਸਾ ਖੁਦ ਖੁਦਾ। ਜਿਹੜੀ ਚੀਜ਼ ਖਾਲਸ ਹੈ ਉਹ ਫਿਰ ਪਰਮੇਸ਼ਰ ਹੋ ਗਈ। ਔਰ ਤੁਹਾਡੇ ਖਾਲਸ ਹੋਣ ਦੀ ਸੰਭਾਵਨਾ ਹੈ। ਬਸ ਥੋੜ੍ਹਾ ਜਿਹਾ ਇਹ ਆਪਣੇ ਬਾਰੇ ਪੜ੍ਹਨਾ ਲਿਖਣਾ ਜੇ ਤੁਹਾਨੂੰ ਆ ਜਾਂਦਾ, ਤੁਸੀਂ ਇਹ ਛੋਟੇ ਛੋਟੇ ਕੋਰਸ ਕਰ ਲੈਂਦੇ ਹੋ। ਮੈਂ ਇਹ ਨਹੀਂ ਕਹਿੰਦਾ ਜ਼ਰੂਰ ਮੇਰੇ ਨਾਲ ਹੀ ਕਰੋ, ਕਿਤੇ ਵੀ ਤੁਹਾਨੂੰ ਸਮਝ ਆਉਂਦੀ ਹੈ, ਮਨ ਨੂੰ ਕੰਟਰੋਲ ਕਰਦੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਿਤੋਂ ਵੀ ਤੁਹਾਨੂੰ ਸਮਝ ਆਉਂਦੀ ਹੈ ਧਾਰਮਿਕ ਰੀਤਾਂ ਦੇ ਲੌਜਿਕ ਦੀ, ਉਹਨਾਂ ਨੂੰ ਅਪਣਾ ਲਓ, ਉਹ ਤੁਹਾਨੂੰ ਫਾਇਦਾ ਕਰਨਗੇ। ਇਹ ਕੋਈ ਜ਼ਰੂਰੀ ਨਹੀਂ ਤੁਸੀਂ ਮੈਨੂੰ ਹੀ ਫੋਨ ਕਰਨਾ, ਤੁਹਾਨੂੰ ਕਿਤੋਂ ਵੀ ਕੋਈ ਸਮਝ ਆ ਰਿਹਾ, ਕਿਤੇ ਵੀ ਕੋਈ, ਕਿਉਂਕਿ ਇਸ ਮੌਕੇ 'ਚ ਕੋਈ ਬੰਦਾ ਵਿਸ਼ੇਸ਼ ਨਹੀਂ, ਮੈਂ ਵਿਸ਼ੇਸ਼ ਨਹੀਂ, ਤੁਹਾਡਾ ਜੀਵਨ ਵਿਸ਼ੇਸ਼ ਹੈ, ਕਿਉਂਕਿ ਉਹ ਤੁਹਾਡਾ ਮੌਕਾ ਹੈ। ਤੁਸੀਂ ਲਿਖ ਸਕਦੇ ਹੋ ਆਪਣੀ ਕਿਸਮਤ ਨੂੰ। ਹੋਰ ਇੱਕ ਵੀਡੀਓ ਕਰਾਂਗੇ ਇਸ ਕਿਸਮਤ ਨੂੰ ਲੈ ਕੇ, ਥੋੜ੍ਹੀ ਹੋਰ ਡਿਟੇਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਵਾਸਤੇ ਧੰਨਵਾਦ।